ਆ ਜਾ ਆ ਜਾ ਆ ਜਾ ਮੇਰੇ ਵੀਰ, ਉਹ ਗਾਲਾਂ ਕੱਢੂਗਾ ਤੈਨੂੰ ਓਏ। ਲੋ ਜੀ, ਭੱਠੀ ਬਾਲ ਕੇ ਚਲੇ ਗਏ ਸਾਡੇ ਕੋਲ। ਇੰਨਾ ਕੁਝ ਕਹਿੰਦੇ ਖਾਣਾ ਹੈ। ਜੋੜੇ ਨੇ ਕਿਹਾ ਸੀ ਸਾਰਿਆਂ ਨੂੰ ਰੱਜ ਕੇ ਖਾਇਓ, ਇਹ ਜ਼ਿਆਦਾ ਰੱਜ ਗਿਆ। ਇਹ ਡੈਣਾ ਤੇ ਸੂਰ, ਡੈਣਾ ਇਕੱਠੀਆਂ ਹੋ ਕੇ ਤੇ ਸੂਰ ਬਣ ਜਾਂਦੇ ਸੀ ਨਾ ਜਦੋਂ, ਫਿਰ ਉਹ ਡੈਣਾ ਸੂਰ ਬਣ ਜਾਂਦੇ ਸੀ। ਆਹ ਵੇਖੋ ਆਂਡੇ ਦੇਈ ਪਿਆ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ।
ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ।
ਅਸੀਂ ਵੀ ਵਧੀਆ ਹਾਂ।
ਤੇ ਆਸ ਉਹ ਬੀਬੀ ਆ ਇਹ ਸ਼ੁਕਰ ਹੈ, ਚਲੋ ਬਹੁਤ ਇਬਾਦਤ ਤਾਂ ਬਹੁਤ ਜ਼ਿਆਦਾ ਵਧੀਆ।
ਅਸੀਂ ਵੀ ਵਧੀਆ। ਇਬਾਦਤ ਵੀ ਵਧੀਆ ਏ।
ਤੇ ਹੁਣ ਅਸੀਂ ਚੱਲੇ ਆ ਜੀ ਘੁੰਮਣ ਫਿਰਨ ਕਿਤੇ ਸਾਡੇ ਪੰਜਾਬੀ ਦੇ VR Punjab ਮਾਲ ਦੇ ਵਿੱਚ।
ਹਮ ਹਮ।
ਤੇ ਉੱਥੇ ਅਸੀਂ ਸਵੇਰ ਦਾ ਕਿਰਨ ਨੇ ਕੁਛ ਨਹੀਂ ਖਵਾਇਆ, ਇੱਕੋ ਗੱਲ ਕਹਿਤੀ ਵਾਰ-ਵਾਰ ਸਾਨੂੰ, ਖਾਇਓ ਨਾ ਕੁਝ ਸਵੇਰੇ, ਖਾਇਓ ਨਾ ਕੁਝ, ਕਿਉਂਕਿ ਆਪਾਂ ਜਿੱਥੇ ਚੱਲੇ ਆ ਉੱਥੇ ਕਹਿੰਦੇ ਖਾਣਾ ਹੀ ਖਾਣਾ ਹੈ। ਮੁੜ ਕੇ ਕਹਿੰਦੇ ਖਾਧਾ ਨਾ ਜਾਵੇ, ਫਿਰ ਜਾਣ ਦਾ ਕੋਈ ਫਾਇਦਾ ਨਹੀਂ ਹੋਣਾ।
ਇਹ ਤਾਂ ਉਹ ਵਾਲਾ ਹਿਸਾਬ ਆ ਨਾ, ਜਦੋਂ ਸਾਨੂੰ ਕੋਈ ਵਿਆਹ ਆਇਆ ਹੁੰਦਾ ਘਰ ਦੇ, ਤਾਂ ਘਰ ਦੇ ਨਹੀਂ ਕਹਿੰਦੇ ਹੁੰਦੇ ਵੀ ਸਵੇਰੇ ਆਪਾਂ ਨਹੀਂ ਖਾਣਾ, ਅੱਜ ਵਿਆਹ ਤੇ ਖਾਣਾ ਵਾ।
ਬਸ ਉਹੀ ਗੱਲ ਆ।
ਵਿਆਹ ਤੇ ਹੀ ਖਾਣਾ, ਬਸ ਉਹੀ ਕੰਮ ਹੈ। ਆਪਾਂ ਜਿੱਥੇ ਚੱਲੇ ਆ ਉੱਥੇ ਖਾਈ ਜਾਣਾ, ਖਾਈ ਜਾਣਾ, ਬਸ ਰੁਕਣਾ ਨਹੀਂ। ਤੇ ਉੱਥੇ ਆਪਾਂ ਟਾਇਰ ਟਾਕੀ ਖੋਲੀਏ ਪਤਾ ਨਹੀਂ ਕਿਹਦੀ, ਅਸੀਂ ਇਹ ਦੇਖਣਾ ਵੀ ਅਸੀਂ ਕਿੰਨਾ ਖਾ ਪਾਉਂਦੇ ਹਾਂ। ਇਹ ਕਪੈਸਿਟੀਆਂ ਚੈੱਕ ਹੋਣਗੀਆਂ, ਇੰਜਣ ਕਿਹਦੇ ਵੱਡੇ ਨੇ।
ਆਹੋ ਆਹੋ।
ਲਓ ਚਲੋ ਜੀ, ਹੁਣ ਇਹ ਨਾ ਹੋਵੇ ਨਾ ਮੈਂ ਆ ਕੇ ਫਿਰ ਇੱਥੇ ਆ ਕੇ ਸਾਰੇ ਜੈਲੋ ਸੀਲ ਪੀ ਰਹੇ ਹੋਣ ਵੀ ਅਸੀਂ ਇੰਜਣ ਤੇ ਖਾਣ ਦੇ ਚੱਕਰ 'ਚ DSR ਗੋਲੀਆਂ, ਗੈਸ ਵਾਲੀਆਂ ਗੋਲੀਆਂ ਖਾਣੀਆਂ ਪੈ ਰਹੀਆਂ ਨੇ। ਹਾਂ, ਤੇਜ਼ਾਬ ਬਣ ਗਿਆ ਜੀ, ਤੇਜ਼ਾਬ ਵਾਲੀ ਗੋਲੀ ਖਵਾਓ ਹੁਣ।
ਆਹੋ ਆਹੋ।
ਚਲੋ ਕੋਈ ਗੱਲ ਨਹੀਂ, ਹੁਣ ਦੇਖੀ ਜਾਏਗੀ, ਪਹਿਲਾਂ ਪਹੁੰਚੀਏ।
ਹੂੰ।
ਪਹੁੰਚ ਗਏ?
ਇਧਰੋਂ
ਇਧਰੋਂ ਕੱਢ ਨਾ। Thank you. ਆ ਜਾਓ ਬਈ। ਸਮੈਲ ਨਹੀਂ ਆ ਰਹੀ ਯਾਰ ਗੰਦੀ ਗੰਦੀ, ਹਨਾ? ਬਹੁਤ ਗੰਦੀ ਸਮੈਲ ਆ ਰਹੀ ਹੈ, ਜਦ ਕਿ ਐਂਟਰੀ ਤੇ ਉਹਨਾਂ ਨੂੰ ਵਧੀਆ ਰੱਖਣੀ ਚਾਹੀਦੀ ਹੈ। ਆਜੋ ਆਜੋ ਆਜੋ।
ਆਇਆ ਬਾਬੂ। ਕਿਹਦੇ ਤੇ ਆਪਣਾ ਫਾਇਰ?
ਇਹ ਪਹਿਲੇ ਤੇ,
ਪਹਿਲੇ ਤੇ
ਪਹਿਲੇ ਤੇ,
ਕਿ ਦੂਜੇ ਤੇ ਹੈ?
ਦੂਜੇ ਤੇ, ਦੂਜੇ ਤੇ।
ਦੂਜੇ ਤੇ ਹੈ।
ਧੱਕਾ ਕਰਦਾ ਨਹੀਂ।
ਲਿਖਿਆ ਨਹੀਂ ਇੱਥੇ ਕਿਤੇ।
ਲਿਖਿਆ ਹੋਣਾ ਚਾਹੀਦਾ ਨਾ ਨੂੰ, ਗਲਤੀ ਗੱਲ ਹੈ। ਮੇਰੀ ਗੱਡੀ ਚਲਾ ਰਿਹਾ ਮੇਰਾ ਪੁੱਤ। ਚਲੋ ਜੀ ਚਲੋ, ਇਹਨਾਂ ਜਾਣ ਦੋ ਮੁਰੇ ਮੁਰੇ। ਵਧੀਆ ਜਿਹਾ ਟੇਬਲ ਦੇ ਦੋਗੇ ਸਾਨੂੰ? ਹੈਂ ਸਰਦਾਰ?
ਆਪਾਂ ਉਹਦੇ ਹਿਸਾਬ ਨਾਲ ਵੇਖਾਂਗੇ ਨਾ, ਇਬਾਦਤ ਦੇ ਨਾਲ ਵੀ ਆਪਾਂ ਨੂੰ ਵੇਖਣਾ ਪੈਣਾ ਨਾ।
ਆਹੋ, ਉਧਰ ਜਾਣਾ ਬਾਹਰ?
ਕਿੱਧਰ?
ਨਹੀਂ, ਇਹ ਵਾਲੇ ਟੇਬਲ ਤੇ ਆਪਾਂ ਘੱਟੋ ਘੱਟ ਨਹੀਂ ਤਾਂ 4-5 ਵਾਰੀ ਬਹਿ ਚੁੱਕੇ ਆ ਇਸੀ ਇਹ ਲੋਕੇਸ਼ਨ ਦੇ ਉੱਪਰ।
ਆਰਾਮ ਨਾਲ। ਮੇਰੇ ਬਰਥਡੇ ਤੇ ਵੀ ਇੱਥੇ ਬੈਠੇ ਹਾਂ ਆਪਾਂ, ਉਸ ਤੋਂ ਬਾਅਦ ਵੀ ਇੱਕ ਵਾਰੀ ਆਈ, ਉਦੋਂ ਵੀ ਇੱਥੇ ਬੈਠੇ ਸੀ।
ਹਾਂ, ਪਾਪਾ ਨਾਲ ਜਦੋਂ ਆਏ ਸੀ ਉਦੋਂ ਵੀ ਇੱਥੇ ਸੀ,
ਉਦੋਂ ਵੀ ਇੱਥੇ ਬੈਠੇ ਸੀ, ਹਾਂ।
ਮੈਮ ਨਾਲ ਜਦੋਂ ਆਏ ਆ ਆਪਾਂ ਉਹ ਉੱਧਰ ਬੈਠੇ ਸੀ, ਤੇ ਇੱਕ ਵਾਰੀ ਆਪਾਂ ਉਧਰ ਪਿੱਛੇ ਬੈਠੇ ਸੀ।
ਇਬਾਦਤ ਨਾਲ ਨਾਈਟ ਟਾਈਮ, ਨਾਈਟ ਟਾਈਮ।
ਹਾਂ, ਕਨਸੈਪਟ ਵਧੀਆ ਇਹਨਾਂ ਦਾ, ਕਰਦੀ ਪਰਾਂ ਹੈ। ਇਹਦੀ ਹੁਣ ਲੋੜ ਨਹੀਂ ਸਾਨੂੰ।
ਇਹਦੇ ਗ੍ਰਿਲ ਲਾਈਵ ਭੱਠੀ ਚੱਲੇਗੀ, ਸੇਕ ਤੋਂ ਬਚ ਕੇ ਪਈ, ਐ ਨਾ ਕਿਤੇ ਝੁਲਸ ਜਾਓ।
ਵਾਈ ਬੱਚਿਆਂ ਦੀ ਭੀੜ।
ਅੱਜ ਦੀ ਸ਼ਾਮ ਤੁਹਾਡੇ ਨਾਮ,
ਆਹੋ।
ਠੀਕ ਹੈ। ਲੋ ਜੀ, ਭੱਠੀ ਬਾਲ ਕੇ ਚਲੇ ਗਏ ਸਾਡੇ ਕੋਲ। ਇੰਨਾ ਕੁਝ ਕਹਿੰਦੇ ਖਾਣਾ ਹੈ।
ਕਿੰਨਾ ਕੁਛ ਮਿਲ ਗਿਆ।
ਵਾਰੀ ਵਾਰੀ ਸੇ ਰਿਪੀਟ ਕਰੀ ਜਾਣਗੇ। ਆ ਭੱਠੀ ਬਾਲ ਕੇ ਹੈਂ। ਲੋ ਜੀ, ਅਸੀਂ ਆ ਗਏ। ਕਿੱਦਾਂ ਉਸਤਾਦ ਜੀ, ਢਿੱਡ ਭਰਿਆ ਹੈ? ਰੋਟੀ ਖਾਣੀ ਉਹਨਾਂ ਨੇ ਕਦੇ ਘਰ ਜਾ ਕੇ?
ਖਾਣੀ ਖਾਣੀ।
ਗਗਨ ਨੇ ਤਾਂ ਖਾਣੀ ਹੈ ਰੋਟੀ। ਗਗਨ, ਕਿੱਦਾਂ, ਖਾਣੀ ਰੋਟੀ ਘਰ ਜਾ ਕੇ?
ਵਧੀਆ। ਹਾਂਜੀ, ਖਾ ਲਾਂਗੇ।
ਆ ਬਣੀ ਨਾ ਗੱਲ। ਜੋੜੇ ਨੇ ਕਿਹਾ ਸੀ ਸਾਰਿਆਂ ਨੂੰ ਰੱਜ ਕੇ ਖਾਇਓ, ਇਹ ਜ਼ਿਆਦਾ ਰੱਜ ਗਿਆ। ਇੰਨਾ ਨਹੀਂ ਰੱਜੀਦਾ ਹੁੰਦਾ।
ਪਰ ਬਹੁਤ ਮਜ਼ਾ ਆਇਆ।
ਮਜ਼ਾ ਤਾਂ ਹੋ ਗਿਆ, ਢਿੱਡ ਦੀ ਅੰਦਰ ਮਸ਼ੀਨਰੀ ਉਲਟੀ ਪੁਲਟੀ ਹੋ ਗਈ ਹੈ, ਉਹ ਸਮਝ ਨਹੀਂ ਆ ਰਹੀ ਉਹਨੂੰ ਕੀ ਕਰਾਂ, ਪਚਾਵਾਂ ਕਿ ਆਪ ਹੀ ਹੱਥ ਖੜੇ ਕਰ ਲਾਂ ਵੀ ਬਸ ਮੇਰੇ ਹੱਥ।
ਸਹੀ ਗੱਲ।
ਲਓ ਜੀ, ਵਧੀਆ ਸੀ ਖਾਣਾ ਐਜ਼ ਯੂਜੂਅਲ, ਵਧੀਆ ਰਿਹਾ। ਤੁਹਾਨੂੰ ਠੀਕ ਲੱਗਿਆ?
ਬਹੁਤ ਟੇਸਟੀ।
ਚਲਿਏ ਹੁਣ ਫਿਰ।
ਚਲੋ ਜੀ।
ਚਲੋ, ਤੁਹਾਨੂੰ ਹੁਣ ਇੱਕ ਸਰਕਾਰੀ ਵਿਭਾਗ ਲੈ ਕੇ ਜਾਣਾ, ਮੈਨੂੰ ਕੰਮ ਹੈ ਉੱਥੇ 5-10 ਮਿੰਟ ਦਾ, ਉੱਥੇ ਰੁਕ ਕੇ ਫਿਰ ਤੁਹਾਨੂੰ ਤੁਸੀਂ ਬਾਹਰ ਬਹਿ ਜਾਓ, ਮੈਂ ਫਿਰ ਇਹ ਆ ਜਾਵਾਂਗਾ।
ਆ ਫਿਰ ਦੁਬਾਰਾ ਸਪੈਸ਼ਲ ਆਓਗੇ ਫਿਰ ਆਪੇ ਖਾ ਲਾਂਗੇ।
ਦੁਬਾਰਾ ਮੈਨੂੰ ਸਪੈਸ਼ਲ ਕੱਢਣਾ ਔਖਾ ਹੈ ਬਾਈ।
ਜਾ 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 ਜਾ।
ਫਾਟਕ ਖੁੱਲ ਗਿਆ, ਫਾਟਕ ਖੁੱਲ ਗਿਆ, ਇਹ ਐ ਫਾਟਕ ਖੁੱਲ।
ਚੱਲ ਜਾ।
ਇਹ ਇਹਨੂੰ ਲੰਘਣ ਨਹੀਂ ਦੇ ਰਹੇ, ਜਾ ਕੇ ਉਹ ਕਿਚਨ ਦੇ ਡਰੋ ਖੋਲ ਰਹੀ ਏ। ਕਹਿੰਦੇ ਉੱਠ ਕੇ ਲਾਈਟ ਤੇ ਆਇਓ ਭੱਜ ਕੇ। ਇਹ ਚਾਹ ਚਾਹ ਵੱਲ ਧਿਆਨ ਗਗਨ।
ਹਾਂ ਹਾਂ।
ਲਓ ਜੀ, ਸੁਸਤੀਆਂ ਚੜਾ ਲੀਆਂ ਸਾਰਿਆਂ ਨੇ ਖਾ ਕੇ ਖਾਣਾ।
ਹੁਣ ਚਾਹ ਪੀਣ ਲੱਗੀ ਆ।
ਮੇਰਾ ਨਾ ਦਿਮਾਗ ਘੁੰਮਿਆ ਪਿਆ, ਪਤਾ ਨਹੀਂ ਕੀ ਚੱਕਰ ਹੈ।
ਖਵਾ ਕੇ ਤਾਂ ਘੁਮਾਤਾ ਨਾ।
ਇਹਨੂੰ ਐਸਨ ਪਾਉਣਾ।
ਕੋਈ ਪਤਾ ਨਹੀਂ ਕੀ ਚੱਕਰ, ਸੁਸਤੀ ਬੜੀ ਪਈ ਯਾਰ ਰੋਟੀ ਖਾ ਕੇ। ਮੈਂ ਢਾਬੇ ਦਾ ਮਾਲ ਸਹੀ ਨਹੀਂ ਸਿਆ, ਟਰੱਕਾਂ ਵਾਲੇ ਕਹਿੰਦੇ ਹੁੰਦੇ ਨਾ ਢਾਬੇ ਦਾ ਮਾਲ ਸਹੀ ਨਹੀਂ।
ਉਹ ਕਹਿੰਦਾ ਤੇ ਉਹ ਗੋਲੀਆਂ ਤਾਂ ਨਹੀਂ ਉਹਨਾਂ ਨੇ ਕੱਟ ਕੱਟ ਕੇ ਪਾਈਆਂ ਵਿੱਚ। ਨੀਂਦ ਆਈ।
ਸਹੀ ਗੱਲ ਨੀਂਦ ਉਹ ਲੱਤ ਲੰਘਾ ਦੀ ਤੂੰ ਐਵੇਂ ਨਾ ਕਰਨਾ, ਲੱਤ ਪਹਿਲਾਂ ਲਗਾ ਕੇ ਰੱਖਣੀ ਸੀ।
ਫਾਟਕ ਤੂੰ ਖੋਲ ਦਿੱਤਾ ਉਹਦਾ।
ਉਧਰ
ਇਹ ਮਾੜਾ ਮਿਸਤਰੀ ਏ, ਇਹਨੂੰ ਜੇ ਰੇਲਵੇ 'ਚ ਨਹੀਂ ਜੋਬ ਮਿਲਣੀ ਇਹਨੂੰ।
ਇੱਧਰ ਇੱਧਰ।
ਇੱਧਰ ਨਹੀਂ ਉਹਨੂੰ ਇੰਨਾ ਪਤਾ ਲੱਗਦਾ ਜਿੰਨਾ ਉਹਨੂੰ ਇੱਧਰੋਂ ਪਤਾ ਲੱਗਦਾ ਵੀ ਇੱਧਰੋਂ ਜਾਣਾ ਵਾ।
ਇਹ ਹੌਲੀ ਹੌਲੀ ਸਕੀਮ ਪਾ ਰਹੀ, ਮੈਂ ਨਿਕਲ ਜਾਂਗੀ ਮੈਂ।
ਵੀ ਮੈਨੂੰ ਆਪਣੇ ਫੇਸ ਦਾ ਐਕਸਪ੍ਰੈਸ਼ਨ ਇਦਾਂ ਦੇ ਦੇ ਰਹੀ ਸੀ ਕਿ ਮੈਨੂੰ ਨਹੀਂ ਪਤਾ ਲੱਗ ਰਿਹਾ ਕਿ ਮੈਂ ਇੱਥੋਂ ਨਿਕਲੂਗੀ,
ਦੱਸ।
ਹਾਂ ਵੀ ਜਾਣ ਕੇ ਉਹ ਬਣ ਸ਼ਾਤਰ ਬਣ ਰਹੀ ਸੀ,
ਇੱਕਦਮ ਹੀ ਆ ਰਹੀ ਹੈ। ਹਾਂ।
ਥੱਲੇ ਹੋ ਰਹੀ ਸੀ, ਮੈਂ ਥੱਲੋਂ ਲੰਘ ਜਾ।
ਆ ਜਾ।
ਉਹ ਨਾਨੇ ਵਾਂਗੂ ਕਰ ਰਹੀ ਆਪਣੇ।
ਨਾਨੇ ਨੂੰ ਬਾਵਾ ਪਿੱਛੇ ਕਰਦੀ।
ਇਬਾਦਤ ਆ ਜਾ, ਆ ਮੈਂ ਨਗਾਵਾਂ ਇਬਾਦਤ।
ਅੱਜ ਅਸੀਂ ਆਏ ਆ ਜ਼ੂ। ਬੱਚਾ ਇੱਕ ਇਹਨਾਂ ਨੇ ਗਗਨ ਹੁਣਾਂ ਨਹੀਂ ਘੁੰਮਿਆ ਸੀ, ਸਿਮਰਤ ਘੁੰਮਿਆ ਸੀ ਪਰ ਗਗਨ ਨਹੀਂ ਘੁੰਮੀ, ਇਸ ਕਰਕੇ ਇੱਥੇ ਆਏ ਆ। ਤੇ ਗਗਨ ਉੱਦਾਂ ਵੈਸੇ ਉਹ ਲੇਕ ਵਗੈਰਾ ਰੋਕ ਗਾਰਡਨ ਉਹਨੇ ਵੇਖੇ ਹੋਏ, ਇਸ ਕਰਕੇ ਅਸੀਂ ਉੱਧਰ ਨਹੀਂ ਗਏ ਤੇ ਇੱਧਰ ਆਏ ਆ। ਤੇ ਆ
ਤੇ ਕੱਲ ਢਿੱਡ ਭਰ ਕੇ ਖਾ ਕੇ
ਟੁੰਨ ਹੋ ਗਿਆ ਸੀ ਕੱਲ ਆਪਾਂ।
ਤੇ ਇਹ ਵਲੋਗ ਆਪਾਂ ਉੱਥੇ ਹੀ ਸ਼ੁਰੂ ਕੀਤਾ ਕਿਉਂਕਿ ਫਿਰ ਅਸੀਂ ਸੌਂ ਗਏ ਸੀ।
ਹਾਂ, ਸੌ ਗਏ ਸੀ।
ਲਿਆ ਜੂ ਹੈ ਜੂ ਜੂ ਹੈ ਜੂ ਹੈ, ਫਿਰ ਕੀ ਜੂਆ ਹੈ ਜੂਆ ਹੈ।
ਜੂਏ ਜੂਏ।
ਲਓ ਜੀ, ਇਹ ਜੂ ਦੀ ਐਂਟਰੀ ਹੈ ਜੀ। ਠੰਡਾ ਪਾਣੀ ਪੀਣ ਨੂੰ।
ਮਾਰਨਿੰਗ ਆ ਨਾ।
ਮਾਰਨਿੰਗ 'ਚ ਕੋਈ ਨਹੀਂ ਗਾ, ਪਰ ਟਾਈਮ ਸਿਰ ਛੇਤੀ ਛੇਤੀ ਘੁੰਮ ਕੇ ਆ ਜਾਂਦੇ ਆ, ਛੇਤੀ ਵਿਹਲੇ ਹੋ ਜਾਂਗੇ।
ਸਹੀ ਗੱਲ। ਹਾਂ,
ਸਫਾਈ ਵਧੀਆ।
ਟਿਕਟ ਨਹੀਂ ਦਿੱਤੀ ਹਨਾ।
ਮੈਂ ਲੈ ਕੇ ਆਇਆ ਜਲਦੀ।
ਆਹ ਇਹ ਟਾਈਲਾਂ ਕਿੰਨੀਆਂ ਵਧੀਆ ਚੁੱਕੀ ਆਹ ਵਾਲੀਆਂ ਨਾ।
ਕਿਹੜੀਆਂ ਅਸਲੇ ਬਰਾਊਨ ਟੈਲਾਂ ਘਰ ਦੀਆਂ ਪਟਾ ਕੇ ਆਈ ਲਵਾ ਲਈਏ। ਤੇ ਆ ਜਾ ਪੁੱਤ,
ਚਲੋ ਅੱਜ ਚੱਲੀਏ ਆਪਾਂ।
ਆ ਜਾਓ ਇਬਾਦਤ। ਲੋ ਜੀ, ਐਂਟਰੀ ਇਹ ਹੈ। ਟਿਕਟ ਦਿਖਾ ਦੇ ਸਿਮਰਤ। ਡਾਇਨਾਸੌਰ ਪਾਰਕ ਵੀ ਹੈਗੀ ਅੰਦਰ। ਸਮਾਂ ਜਿਹੜਾ ਉਹਦਾ ਬੰਦ ਹੋਣ ਦਾ 5 ਵਜੇ ਦਾ ਹੈ। ਪੈਰ ਨਹੀਂ ਧੋਣੇ ਵਿੱਚ, ਪੈਰ ਧੋਣ ਲੱਗ ਜਾਓ। ਉਹ ਦੇਖੋ ਭਾਲੂ। ਹਾਂ, ਘੁੰਮਣ ਦਾ
ਧੁੱਪ ਚ ਨਹੀਂ ਮਜ਼ਾ।
ਧੁੱਪ 'ਚ ਵਾਕਈ ਨਹੀਂ ਆਉਣਾ ਸੀ ਮਜ਼ਾ, ਕਿ ਨਹੀਂ?
ਸਹੀ ਗੱਲ।
ਲੋ ਜੀ, ਇਹ ਗੱਡੀ 'ਚ ਚੜੋ ਪਹਿਲਾਂ, ਇੱਕ ਵਾਰੀ ਟਿਕਟ ਲੱਗ ਜਾਂਦੀ ਹੈ ਜੀ, ਫਿਰ ਜਿਹੜੀ ਮਰਜ਼ੀ ਗੱਡੀ 'ਚ ਬੈਠੋ, ਉਤਰੋ, ਚੜੋ, ਜਿਵੇਂ ਮਰਜ਼ੀ ਘੁੰਮਦੇ ਫਿਰੋ। ਬੱਤਕਾਂ ਦੇਖਣੀਆਂ ਨੇ ਬੱਤਕਾਂ। ਇੱਥੇ ਕੀ ਹੈ? ਬੱਤਕਾਂ ਨੇ ਨਾ ਬਾਈ ਜੀ। ਇੱਧਰ ਕੀ ਹੈ ਇਹਦੇ 'ਚ? ਬੱਤਕਾਂ ਹੀ ਹੈ ਬਸ। ਤੇ ਇੱਧਰ ਲਾਸਟ ਪੁਆਇੰਟ ਹੈ ਇਹ।
ਹਾਈ ਵਾ।
ਹਾਂਜੀ ਬਾਬੂ, ਚਲੋ ਜੀ।
ਹਾਂਜੀ,
ਹਾਂਜੀ ਫਿਰ ਸੱਸ ਬੜੀ ਲੇਟ ਯਾਦ ਆਈ।
ਸਤਿ ਸ਼੍ਰੀ ਅਕਾਲ ਜੀ।
ਉਹ ਦੇਖੀ ਭਰਾ,
ਧਿਆਨ ਨਾਲ, ਧਿਆਨ ਨਾਲ।
ਤੁਰ ਕੇ ਜਾਣਾ ਬਹੁਤ ਔਖਾ ਹੈ ਕਿਉਂਕਿ ਬਹੁਤ ਲੰਬਾ ਉਹ ਹੈ ਨਾ ਵਾਟ।
ਪਹਿਲਾਂ ਵੀ ਹੁੰਦੀਆਂ ਸੀ ਨਾ ਇਹ, ਜਦੋਂ ਅਸੀਂ ਤੁਰ ਕੇ ਜਾਂਦੇ ਹੁੰਦੇ ਸੀ ਨਾ।
ਕੀ ਹਾਂ, ਮਤਲਬ ਕਾਫੀ ਸਾਲਾਂ ਤੋਂ ਸ਼ੁਰੂ ਹੋ ਗਿਆ, ਜਦੋਂ ਛੋਟੇ ਛੋਟੇ ਹੁੰਦੇ ਸੀ ਉਦੋਂ ਦਾ। ਇਹ ਕਿਹੜਾ ਹੁਣ ਬਣਿਆ। ਲਓ ਜੀ, ਆਹ ਬੈਠਾ ਸਾਹਮਣੇ ਹੀ ਬੈਠਾ ਟਾਈਗਰ।
ਉਰੇ ਆ ਕੇ ਬੈਠਾ ਅੱਜ।
ਇਹ ਓਏ ਓਏ ਛੋਟੂ, ਹਾਂ ਸੁੱਤਾ ਦੇਖ ਬੜੇ ਆਰਾਮ ਦੇ ਨਾਲ।
ਉਹਨੂੰ ਟਾਈਗਰ ਥੋੜੀ ਦੇਖ ਰਿਹਾ, ਉਹ ਇਹਦੇ ਨਾਲ ਮਾਰ ਕੇ ਖੁਸ਼।
ਹਾਂ ਸੁੱਤਾ ਟਾਈਗਰ ਦਾ
ਠੀਕ ਹੈ।
ਹੈ, ਉਠਾ ਦਈਏ, ਮਾਰ ਵੱਟਾ।
ਮਗਰੇ ਆਏ ਨਾ ਉਹਨੇ।
ਇਹ ਬਾਤ ਹੈ ਤਾਂ ਉਹ ਦੇਖੋ ਬਾਬੂ, ਬਾਬੂ ਉਹ ਦੇਖੋ।
ਉਧਰ ਧਿਆਨ ਨਹੀਂ ਦੇ ਰਹੀ ਉਹ ਰੇਲਿੰਗ ਵਾਲੇ ਪਾਸੇ ਇਹਦੇ ਨੇ। ਓਏ ਟਾਈਗਰ,
ਨਾ ਨਾ, ਮੇਮਣੇ ਮੇਮਣੇ ਦੀ ਆਵਾਜ਼ ਕੱਢ। ਉਹ ਦੇਖੋ, ਉੱਠ ਗਿਆ, ਉੱਠ ਗਿਆ, ਉੱਠ ਗਿਆ।
ਓਏ ਇਬਾਦਤ ਗੁੱਸਾ ਕਰ ਰਹੀ ਹੈ ਸਿੱਪੀ, ਦੇ ਦੋ ਦੇ ਦੋ, ਗੁੱਸਾ ਕਰ ਰਹੀ ਹੈ।
ਹਾਂ ਗੱਲ ਮੇਰੇ ਪੁੱਤ, ਗੁੱਸਾ ਨਾ ਕਰਿਆ ਕਰ ਮੇਰੇ ਸੋਹਣੇ, ਗੁੱਸਾ ਨਾ ਕਰਿਆ ਕਰ।
ਹਾਂ,
ਦੇਖ ਲਿਆ ਕਿੱਦਾਂ ਦਾ ਲੱਗਿਆ ਟਾਈਗਰ?
ਵਧੀਆ ਲੱਗਾ।
ਗਗਨ ਪਹਿਲੀ ਵਾਰ ਵੇਖਿਆ ਟਾਈਗਰ ਜ਼ਿੰਦਗੀ 'ਚ ਲਾਈਵ ਟਾਈਗਰ? ਵੱਟਾ ਵੱਟਾ ਮਾਰਨਾ ਸੀ ਫਿਰ।
ਨਹੀਂ, ਉਰੇ ਆਇਆ ਸੀ ਪਿਛਲੀ ਵਾਰੀ ਆਏ, ਉਹ ਅੱਗੇ ਸੀ ਕਾਫੀ ਹਨਾ, ਇਹ ਉਰੇ ਉਹ ਦਿੱਤਾ ਹੀ ਉਹ ਵੀ ਲੈਂਟਰ ਮਾਰ ਰਿਹਾ।
ਹਾਂ, ਇੱਕ ਹੋਰ ਹੈ ਵਾਈਟ ਟਾਈਗਰ ਇੱਧਰ, ਇੱਧਰਲੀ ਸਾਈਡ। ਨਜ਼ਾਰੇ ਲੈ ਰਹੇ ਨੇ ਧੁੱਪਾਂ 'ਚ ਬੈਠੇ, ਉਹ ਵੀ ਪੂਰੀ ਧੁੱਪ 'ਚ ਬੈਠਾ ਹੈ। ਇਹਨਾਂ ਨੂੰ ਕੀ ਹੈ, ਖਾਣ ਪੀਣ ਨੂੰ ਮਿਲ ਜਾਂਦਾ, ਕੋਈ ਕੰਮ ਕਰਨ ਦੀ ਲੋੜ ਨਹੀਂ।
ਸਹੀ ਗੱਲ ਆ,
ਆਪ ਹੀ ਸੌ।
ਪਰ ਕੈਦ ਹੀ ਆ ਨਾ ਇਹਨਾਂ ਦੀ।
ਕੈਦ ਹੈ।
ਪਰ ਜੇ ਬਾਹਰ ਆ ਜਾਣ ਤਾਂ ਤੂਫਾਨ ਮਚਾ ਦੇਣ। ਥੱਲੇ
ਕੱਢ ਦਈਏ ਬਾਹਰ।
ਨਾ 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 ਨਾ,
ਸਿਮਰਤ ਅੰਦਰ ਛਾਲ ਮਾਰ ਕੇ ਦਿਖਾ ਦੇ ਇੱਕ ਵਾਰੀ, ਤੈਨੂੰ ਮੰਨ ਜਾਗਾ।
ਕਿੰਨੇ ਪੈਸੇ ਦੋਗੇ?
ਜਿੰਨੇ ਕਹੇਗਾ ਓਨੇ, ਵਾਪਸ ਆ ਕੇ ਜਿੰਨੇ ਮਰਜ਼ੀ ਲੈ ਲਈ।
30 ਲੱਖ।
ਇੱਕ ਵਾਰੀ ਅੰਦਰ ਚਲਾ ਜਾ, ਵਾਪਸ ਆ ਕੇ ਜਿੰਨੇ ਮਰਜ਼ੀ ਲੈ ਲਈ। ਹੈਂ? ਹਾਂ ਸੁੱਤਾ
ਇਹ ਪਰੇ ਨੂੰ ਮੂੰਹ ਕਰਕੇ ਸੁੱਤੇ।
ਚਿੱਟੇ ਰੰਗ ਦਾ ਵਾਈਟ ਟਾਈਗਰ। ਸੋਹਣਾ ਬਣਿਆ ਹੁੰਦਾ ਇਹਨਾਂ ਦਾ ਏਰੀਆ ਨਾ।
ਨੇਚਰ ਆ ਇਹਨਾਂ ਦੇ ਪੂਰੀ ਅੰਦਰ ਨਾ ਲੱਗਾ ਤੁਰ ਕੇ ਖਾਵੇ ਲੱਗਾ।
ਉੱਠ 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 ਭਾਈ, ਉੱਠ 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 ਉੱਠ। ਆਹਾ,
ਪਾਸਾ ਵੇਖੋ ਬਸ। ਉਹਨੂੰ ਅਸੀਂ ਪਰ ਆਵਾਜ਼ਾਂ ਨਹੀਂ ਸੁਣਦੀਆਂ ਸਾਨੂੰ, ਅਸੀਂ ਦੇਖਦੇ ਨਹੀਂ ਹੋਵਾਂਗੇ।
ਦੇਖਦੇ ਹੋਵਾਂਗੇ, ਉਹਨਾਂ ਥੋੜੀ ਹੈ।
ਹਾਏ,
ਓਏ ਆਵਾਜ਼ ਕੱਢ ਰਿਹਾ। ਵਾਓ, ਕੁਝ ਕਹਿ ਰਿਹਾ ਹੈ।
ਸੀਰੀਅਸਲੀ।
ਇਹ ਕੀ ਹੈ?
ਇਹ ਹਿੱਪੋ
ਦਰਿਆਈ ਘੋੜਾ।
ਹਿੱਪੋ, ਦਰਿਆਈ ਘੋੜਾ।
ਹਿੱਪੋ। ਦੇਰ ਤੱਕ ਹਿੱਲਣਾ ਨਹੀਂ ਇਹਨੇ, ਯਕੀਨ ਨਹੀਂ ਹੋਣਾ।
40 ਤੋਂ 45 ਸਾਲ ਦੇ ਵਿੱਚ ਹੈ, 40 ਤੋਂ 50 ਸਾਲ ਦੀ ਲਗਭਗ।
ਕਿਵੇਂ ਆ
ਗੈਂਡੇ ਦੇਖ ਲੈ, ਗੈਂਡੇ, ਹਿੱਪੋ, ਦਰਿਆਈ ਘੋੜੇ।
ਗਹਿਣੇ ਘੋੜੇ।
ਹੁਣ ਆਹ ਦੇਖ ਲਓ ਚਿੱਟੇ ਹਿਰਨ।
ਓਏ ਮਾਓ ਮਾਓ, ਦੇਖਦੀ ਕੋਈ ਨੀ ਉੱਥੇ
ਦੇਖ ਬਾਬੂ, ਬਸ ਦੇਖ। ਲਓ ਜੀ, ਹੁਣ ਲਾਇਨ ਸਫਾਰੀ, ਜੰਗਲ ਦੇ ਵਿੱਚ ਸ਼ੇਰ ਦੇਖਾਂਗੇ।
ਬੈਠੀ।
ਆਹ ਦੇਖੋ, ਬੱਸ ਨੂੰ ਪੂਰਾ ਜੰਗਾਲਾ ਜੁੰਗਾਲਾ ਲਗਾ ਰੱਖਿਆ, ਉਹ ਅੰਦਰ ਵੜਨਾ। ਆਹ ਦੇਖੋ ਜੰਗਲ ਪੂਰੀ।
ਲਾਇਨ ਸਫਾਰੀ ਵਾਲਾ ਤਾਂ ਸਾਡੇ ਨਾਲ ਸਕੈਮ ਹੀ ਕਰਤਾ ਇਹਨਾਂ ਨੇ।
ਕਿਹੜੀ ਉਹ?
ਹਾਏ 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 ਹਾਏ, ਕੁੜੀਆਂ ਦੇ ਕੰਮ ਸਾਰੇ ਨੂੰ ਆਉਂਦੇ ਨੇ ਕਰਨੇ ਹਨਾ। ਆ ਜਾ ਆ ਜਾ ਆ ਜਾ ਮੇਰੇ ਵੀਰ, ਉਹ ਗਾਲਾਂ ਕੱਢੂਗਾ ਤੈਨੂੰ। ਓਏ ਆ ਥੱਲੇ।
ਇਬਾਦਤ ਨੋ।
ਇਹ ਕੀ ਕਰ ਰਹੀ ਹੈ? ਲਿਬੜੀ ਵੀ ਹੈ ਇਹ ਪੂਰੀ ਅੱਜ। ਆਹ ਵੇਖੋ ਜੀ, ਡਾਇਨਾਸੌਰ ਦੀਆਂ ਹੱਡੀਆਂ ਦਾ ਪਿੰਜਰਾ ਟੰਗਿਆ।
ਇਬਾਦਤ ਲੋਕ ਲੋਕ
ਉਹਦੇ ਗੱਡੀ ਵੀ ਖੜੀ ਕੀਤੀ ਹੋਈ ਹੈ ਜੰਗਲ ਵਾਲੀ ਪੂਰੀ ਐਨ, ਜੰਗਲ ਸਫਾਰੀ ਐਨ ਪੂਰੀ। ਉਹਦੇ ਘੈਂਟ ਲੈਂਡ ਕਰੂਜ਼ਰ ਖੜੀ ਕੀਤੀ ਹੈ। ਆ ਘੈਂਟ ਆ ਵੀ ਆ ਭੂਤਾਂ ਵਾਲੀ ਜਿੰਨੀਆਂ ਐਨ। ਡਾਇਨੋ ਪਾਰਕ। ਚਲੋ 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 ਚਲੋ, ਅੰਦਰ ਭੂਤ ਹੈ। ਓਏ ਜੀ, ਕੀ ਝਾਕਦਾ ਮੇਰੀ ਕੁੜੀ ਨੂੰ? ਖੜ ਜਾ, ਤੈਨੂੰ ਦੱਸਾਂ ਮੈਂ। ਹੱਥ ਦੇ ਕਿਵੇਂ ਲਾਉਂਦਾ, ਹੱਥ ਦੇ ਕਿਵੇਂ ਲਾ ਰਿਹਾ।
ਉਹਨੂੰ ਦੇਖਦੀ
ਇਬਾਦਤ ਦੇਖੋ, ਦੇਖ ਉਹ ਦੇਖ,
ਨਾ, ਵੇਖਦੀ ਨਹੀਂ, ਪਤਾ ਨਹੀਂ ਕਿਉਂ ਨਹੀਂ ਦੇਖਦੀ।
ਉਹ ਦੇਖ, ਇਹ ਨੀਂਦ ਆ ਰਹੀ ਹੁਣ।
ਮੰਮਾ ਨੂੰ ਦੇਖਦੀ ਬਸ। ਓ।
ਓ ਚਮਗਾਦੜ ਦੱਸੀ ਜਾਂਦੇ ਨੇ ਹੁਣ ਡਾਇਨਾਸੌਰ ਨੂੰ। ਇਹ ਡੈਣਾ ਤੇ ਸੂਰ, ਡੈਣਾ ਇਕੱਠੀਆਂ ਹੋ ਕੇ ਤੇ ਸੂਰ ਬਣ ਜਾਂਦੇ ਸੀ ਨਾ ਜਦੋਂ, ਫਿਰ ਉਹ ਡੈਣਾ ਸੂਰ ਬਣ ਜਾਂਦੇ ਸੀ। ਆਹ ਵੇਖੋ ਆਂਡੇ ਦੇਈ ਪਿਆ। ਓਏ ਹੋ, ਨਹੀਂ ਚੱਕਦੇ ਤੇਰੇ ਆਂਡੇ ਭਰਾ।
ਤਾਂ ਹੈ ਨਹੀਂ ਨਾ ਹੁਣ ਆਪਣੇ ਸੁੱਤੀ।
ਹੈਗੇ ਨੇ, ਆਹ ਕੀ ਨੇ?
ਨਹੀਂ, ਇਹ ਤਾਂ ਨਕਲੀ ਆ, ਅਸਲੀ
ਅਸਲੀ ਦਾ ਪਤਾ ਨਹੀਂ ਕਿੰਨੇ ਲੱਖ ਸਾਲ ਪਹਿਲਾਂ ਅਲੁਪਤ ਹੋ ਗਏ ਨੇ।
ਕੋਈ ਉਹਨਾਂ ਦੀ ਹੈ ਹੀ ਨਾ ਬਰੀਡ ਨਾ।
ਨਾ ਨਾ, ਕੁਛ ਵੀ ਨਹੀਂ। ਆ ਜਿਹੜੇ ਉਹ ਨੇ ਨਾ ਮਗਰਮੱਛ, ਇਹ ਡਾਇਨਾਸੌਰਸ ਦੀ ਉਹਨਾਂ ਦੀ ਉਹ ਨੇ, ਬਰੀਡ ਦੇ ਨੇ, ਪ੍ਰਜਾਤੀ ਨੇ, ਮਤਲਬ ਉਹਨਾਂ ਦੀ ਅੱਗੋਂ ਵੰਸ਼ਕ ਨੇ। ਆਹ ਲਿਬੜੇ ਵੇ ਦੇਖੋ ਖੂਨ ਨਾਲ। ਹੂੰ।
ਦੇਖ ਰਹਿਣਾ ਜੀ।